ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਪਿਛਲੇ ਦਿਨੀ ਮਾਤਾ ਚਰਨ ਕੌਰ ਜੀ, ਸਿੱਧੂ ਮੂਸੇਵਾਲੇ ਮਾਤਾ ਜੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈਗਾ। ਪੂਰੇ ਵਰਲਡ ਦੇ ਵਿੱਚ ਖੁਸ਼ੀ ਦੀ ਲਹਿਰ ਹੈਗੀ ਹੈ। ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਖੁਸ਼ੀਆਂ ਵਾਪਸ ਪਰਤੀਆਂ ਹੈਗੀਆਂ, ਜਿਸ ਨੂੰ ਵੇਖਦੇ ਹੋਏ ਮਾਨਸਾ ਦੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਹੈਗੇ ਆ, ਫੋਟੋਆਂ ਦਾ ਆਰਡਰ ਦੇ ਰਹੇ ਹੈਗੇ ਨੇ। ਅਸੀਂ ਇੱਕ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਮੌਜੂਦ ਹੈ, ਤੁਹਾਨੂੰ ਪਹਿਲਾਂ ਫੋਟੋ ਦਿਖਾ ਦਈਏ, ਫਰੇਮ ਦਿਖਾ ਦਈਏ। ਸਿੱਧੂ ਮੂਸੇਵਾਲੇ ਪੂਰੀ ਫੈਮਿਲੀ ਜਿਹੜੀ ਹੈਗੀ ਹੈ, ਉਹਨਾਂ ਦੀ ਫੋਟੋਆਂ ਛਾਪੀ ਜਾ ਰਹੀ ਹੈਗੀ ਹੈ। ਹਰ ਕੋਈ ਯਾਦਾਸ਼ਤ ਆਪਦੇ ਘਰ ਵਿੱਚ ਰੱਖਣਾ ਚਾਹੁੰਦਾ ਹੈਗਾ, ਕਿਉਂਕਿ ਸਿੱਧੂ ਮੂਸੇਵਾਲੇ ਜੀ ਨੂੰ ਬਹੁਤ ਜਿਹੜੇ ਲੋਕ ਜਿਹੜੇ ਹੈਗੇ ਆ ਪਸੰਦ ਕਰਦੇ ਸੀ, ਜਿਸ ਨੂੰ ਵੇਖਦੇ ਹੋਏ ਪ੍ਰਮਾਤਮਾ ਨੇ ਪਰਿਵਾਰ ਦੀ ਸੁਣੀ ਹੈਗੀ ਹੈ। ਹੁਣ ਦੱਸਿਆ ਜਾ ਰਿਹਾ ਕਿ ਛੋਟਾ ਸਿੱਧੂ ਮੂਸੇਵਾਲੇ ਦਾ ਜਨਮ ਹੋਇਆ ਹੈਗਾ। ਸਾਡੇ ਕੋਲੇ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਸਿੱਧੂ ਮੂਸੇਵਾਲੇ ਮਾਤਾ ਜੀ ਨੇ, ਚਰਨ ਕੌਰ ਜੀ ਨੇ ਜਨਮ ਦਿੱਤਾ ਬੱਚੇ ਨੂੰ, ਤੇ ਤੁਹਾਡੇ ਕੋਲੇ ਫੋਟੋਆਂ ਦੇ ਆਰਡਰ ਆ ਰਹੇ ਹੈਗੇ ਨੇ, ਕਿੱਥੋਂ ਆਰਡਰ ਆ ਰਹੇ ਨੇ, ਕਿਸ ਟਾਈਪ ਦੀ ਫੋਟੋ ਤੁਸੀਂ ਬਣਾ ਰਹੇ ਹੈਗੇ ਹੋ?
ਇਹਦਾ ਕੀ ਹੈ ਸੈਣੀ ਸਾਹਿਬ, ਜਿਵੇਂ ਆਹ ਦੇਖੋ, ਆ ਸਾਡੇ ਕੋਲੇ ਫੋਟੋਆਂ ਦੇ ਆਰਡਰ ਆ ਰਹੇ ਨੇ। ਇਹ ਮਾਨਸਾ ਬੁਢਲਾਡੇ ਤੋਂ ਸਾਡੇ ਕੋਲ ਆਰਡਰ ਆ ਰਹੇ ਨੇ। ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਨੇ, ਪ੍ਰੋਪਰ ਫੈਮਿਲੀ, ਆਪਣਾ ਜਮਨਾ ਬੱਚਾ, ਮਾਤਾ ਨੇ ਜਨਮ ਦਿੱਤਾ, ਜੋ ਕਿ ਲੋਕ ਅੱਜ ਕੱਲ੍ਹ ਕਹਿ ਰਹੇ ਨੇ ਛੋਟਾ ਸਿੱਧੂ ਮੂਸੇਵਾਲਾ ਮੁੜ ਆਇਆ।
ਜੀ।
ਆਹ ਦੇਖੋ ਲੋਕਾਂ ਨੇ ਕਿੰਨਾ ਵਧੀਆ ਲਿਖਿਆ, ਹਲੇ ਮੁੱਕਿਆ ਨਹੀਂ, ਹਲੇ ਮੁੱਕਿਆ ਨਹੀਂ।
ਕਿਆ ਨਹੀਂ।
ਜਿਹੜੇ ਉਹਦੇ ਫੈਨ ਨੇ ਜੀ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸਾਡੇ ਕੋਲੇ ਆਰਡਰ ਆ ਰਹੇ ਨੇ, ਆਹ ਅਸੀਂ ਫੋਟੋਆਂ ਬਣਾ ਕੇ ਉਹਨਾਂ ਨੂੰ ਦੇ ਰਹੇ ਹਾਂ। ਸਾਡੇ ਕੋਲ ਹੁਣ ਆਰਡਰ ਆਇਆ ਹੋਇਆ ਜੀ ਇਹ ਮਾਨਸਾ ਤੋਂ, ਬੁਢਲਾਡੇ ਤੋਂ, ਮੌੜ ਤੋਂ ਸਾਡੇ ਕੋਲ ਆਰਡਰ ਆ ਰਹੇ ਤੇ ਅਸੀਂ ਉਹਨਾਂ ਨੂੰ ਫੋਟੋਆਂ ਕੱਢ ਕੱਢ ਕੇ ਦੇ ਰਹੇ ਹਾਂ।
ਹੂੰ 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 ਹਾਂ, ਇਹ ਫਿਰ ਜਿਹੜੀ ਫੋਟੋ ਦੀ ਗੱਲ ਕਰੀ ਹੈਗੀ ਹੈ, ਫਿਰ ਤੁਸੀਂ ਕਿੱਥੋਂ ਇਹ ਸਾਰਾ ਪ੍ਰਿੰਟ ਬਣਾ ਰਹੇ ਹੈਗੇ ਹੋ? ਇਹ ਫੋਟੋ ਫਰੇਮ ਤੁਸੀਂ ਕਿੱਥੋਂ ਡਿਜ਼ਾਈਨ ਕੀਤਾ?
ਇਹ ਜੀ ਇਹ ਸਾਡੇ ਮੁੰਡਿਆਂ ਨੇ ਡਿਜ਼ਾਈਨ ਕੀਤਾ ਜੀ, ਠੀਕ ਹੈ ਜੀ।
ਹੂੰ
ਫਾਦਰ ਸਾਹਿਬ ਦੀ ਫੋਟੋ, ਸਿੱਧੂ ਦੀ ਫੋਟੋ ਤੇ ਉਹਨਾਂ ਦੀ ਮਾਤਾ ਦੀ ਤੇ ਬੱਚੇ ਦੀ ਫੋਟੋ।
ਜੀ।
ਇਹ ਸਾਡੀ ਮਸ਼ੀਨ ਹੈ ਜਿਹਦੇ ਵਿੱਚ ਅਸੀਂ ਕੱਢਦੇ ਹਾਂ।
ਹੂੰ ਹੂੰ
ਵਧੀਆ ਕੁਆਲਿਟੀ ਵਾਲੀ ਮਸ਼ੀਨ ਹੈ ਸਾਡੀ ਇਸ ਤੋਂ, ਤੇ ਲੋਕ ਸਾਨੂੰ ਆਰਡਰ ਦੇ ਰਹੇ ਨੇ। ਆਹ ਮੁੰਡੇ ਨੇ ਸਾਡੇ ਨਾਲ ਡਿਜ਼ਾਈਨ ਕੀਤਾ ਹੈ ਜੀ, ਠੀਕ ਹੈ ਜੀ।
ਹੂੰ
ਤੇ ਬਹੁਤ ਵਧੀਆ ਲੋਕੀ ਕਰ ਰਹੇ ਨੇ ਉਪਰਾਲਾ, ਜਿਹੜੇ ਉਹਦੇ ਫੈਨ ਨੇ।
ਹੂੰ। ਕਿੰਨੇ ਕੁ ਤੁਸੀਂ ਇਹ ਆਪਣੇ ਫੋਟੋ ਦੇ ਜਿਹੜੇ ਸੀ ਸ਼ੀਟਾਂ ਤੁਸੀਂ ਹਾਲੇ ਕੱਟ ਚੁੱਕੇ ਹੈਗੇ, ਤੇ ਹੁਣ ਕਿੰਨੇ ਕੁ ਤੁਹਾਡੇ ਆਰਡਰ ਆ ਰਹੇ ਨੇ?
ਅਸੀਂ ਸੈਣੀ ਸਾਹਿਬ ਨੀਅਰ ਅਬਾਊਟ 1000 1200 1500 ਦੀ ਗਿਣਤੀ ਦੇ ਵਿੱਚ ਹਾਲੇ ਤੱਕ ਅਸੀਂ ਇਹ ਕੱਢ ਚੁੱਕੇ ਹਾਂ, ਜੇ ਕਿ ਇਸ ਤੋਂ ਬਾਅਦ ਇਹ ਫਰੇਮ ਹੋਣਗੀਆਂ।
ਹੂੰ ਹੂੰ
ਇਹ ਅਸੀਂ ਫੋਟੋ ਕੱਢੀ ਹੈ, ਉੱਤੇ ਲੈਮੀਨੇਸ਼ਨ ਕੀਤੀ ਹੈ, ਉਸ ਤੋਂ ਬਾਅਦ ਇਹਨੂੰ ਲੋਕੀ ਫੋਟੋ ਫਰੇਮ ਬਣਾ ਕੇ ਆਪਣੇ ਘਰਾਂ ਦੇ ਵਿੱਚ ਲਾਉਣਗੇ।
ਲਾਉਣਗੇ।
ਇਹ ਸਾਨੂੰ ਆਰਡਰ ਆਇਆ ਹੋਇਆ ਜੀ ਬੁਢਲਾਡੇ ਤੋਂ, ਠੀਕ ਹੈ ਜੀ।
ਹੂੰ ਕਿਉਂਕਿ ਬੁਢਲਾਡੇ ਤੋਂ ਸਿੱਧੂ ਮੂਸੇਵਾਲੇ ਸੀ ਜੀ।
ਇਹ ਬੁਢਲਾਡੇ ਤੋਂ ਆਰਡਰ ਆਇਆ ਜੀ, ਮੁੜ ਕੇ ਫਰੇਮ ਬਣਾ ਕੇ ਲੋਕੀ ਉਹਨਾਂ ਤੋਂ ਲੈ ਕੇ ਜਾਣਗੇ।
ਹੂੰ
ਜੇ ਉਹਦੇ ਕੋਲ ਆਰਡਰ ਵੱਧ ਹੋਏਗਾ, ਸਾਨੂੰ ਹੋਰ ਆਰਡਰ ਦੇਗਾ, ਅਸੀਂ ਹੋਰ ਛਾਪ ਦਾਂਗੇ।
ਅੱਛਾ, ਅਸੀਂ ਦੇਖ ਰਹੇ ਹੈਗੇ ਜੀ ਕਿ ਪੰਜਾਬੀ ਦੇ ਵਿੱਚ ਕੁਝ ਲਿਖਿਆ ਹੈਗਾ, ਸਾਨੂੰ ਤੁਸੀਂ ਪੜ੍ਹ ਕੇ ਦੱਸੋਗੇ ਪੰਜਾਬੀ 'ਚ ਕੀ ਕੁਝ ਲਿਖਿਆ ਇਹਦੇ 'ਚ?
ਹਾਂਜੀ ਦੇਖੋ ਜੀ, ਆਹ ਲਿਖਿਆ ਹੋਇਆ ਹੈ, ਅਜੇ ਮੁੱਕਿਆ ਨਹੀਂ, ਮੇਰੀ ਮਾਂ ਮੇਰਾ ਰੱਬ, ਲਵ you ਬੇਬੇ ਬਾਪੂ।
ਹੂੰ ਪਿਆਰ ਬਹੁਤ ਕਰਦੇ ਨੇ, ਪਸੰਦ।
ਪਿਆਰ ਬਹੁਤ ਕਰਦੇ ਨੇ ਲੋਕੀ, ਸਿੱਧੂ ਦੇ ਮਾਂ ਪਿਓ ਨੂੰ ਆਪਣੇ ਮਾਂ ਪਿਓ ਦੱਸ ਰਹੇ ਨੇ, ਠੀਕ ਹੈ ਜੀ।
ਹੂੰ ਹੂੰ
ਆ ਕਿੰਨਾ ਵਧੀਆ ਲਿਖੀ ਹੈ ਲਾਈਨ, ਅਜੇ ਮੁੱਕਿਆ ਨਹੀਂ, ਵੀ ਅਜੇ ਮੁੱਕਿਆ ਨਹੀਂ, ਸਿੱਧੂ ਦੁਬਾਰਾ ਆ ਗਿਆ।
ਹੂੰ ਦੁਬਾਰਾ ਹੈ।
ਜਿਹੜੇ ਉਹਦੇ ਫੈਨ ਨੇ ਉਹਨਾਂ 'ਚ ਖੁਸ਼ੀ ਦੀ ਲਹਿਰ ਹੈ।
ਬਿਲਕੁਲ, ਏਸੀ ਸਾਡੇ ਕੋਲੇ ਪ੍ਰਿੰਟਿੰਗ ਪ੍ਰੈਸ ਦੇ ਜਿਹੜੇ ਹੈਗੇ ਆ ਮਾਲਕ ਤੇ ਇਹਨਾਂ ਨੇ ਦੱਸਿਆ ਹੈਗਾ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਮਾਤਾ ਜੀ ਚਰਨ ਕੌਰ ਜੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈਗਾ ਤੇ ਸਿੱਧੂ ਮੂਸੇਵਾਲੇ ਦਾ ਦੁਬਾਰਾ ਤੋਂ ਜਨਮ ਹੋਇਆ, ਮਾਨਸਾ ਦੇ ਵਿੱਚ ਖੁਸ਼ੀ ਦੀ ਲਹਿਰ ਲਹਿਰ ਹੈਗੀ ਹੈ। ਹਰ ਪਾਸੇ ਜਿਹੜਾ ਹੈਗਾ ਜਸ਼ਨ ਮਨਾਇਆ ਜਾ ਰਿਹਾ, ਜਿਸ ਨੂੰ ਵੇਖਦੇ ਹੋਏ ਲੋਕ ਜਿਹੜੇ ਹੈਗੇ ਜਿਹੜੇ ਸਿੱਧੂ ਮੂਸੇਵਾਲਾ ਜੀ ਦੇ ਮਾਤਾ ਪਿਤਾ ਨੂੰ ਪਿਆਰ ਕਰਦੇ ਨੇ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਹੋਣ, ਇੱਕ ਬੱਚਾ ਜਿਹੜਾ ਪੈਦਾ ਹੋਇਆ ਉਹ ਵੀ ਦੱਸਿਆ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਜੀ ਦਾ ਜਨਮ ਹੈ, ਉਸ ਨੂੰ ਪਿਆਰ ਨੂੰ ਦੇਖਦੇ ਹੋਏ ਲੋਕ ਹੁਣ ਫੋਟੋਆਂ ਫਰੇਮ ਆਪਦੇ ਘਰਾਂ ਵਿੱਚ ਰੱਖਣ ਵਾਸਤੇ, ਯਾਦਾਸ਼ਤ ਰੱਖਣ ਵਾਸਤੇ ਆਰਡਰ ਦੇ ਰਹੇ ਨੇ। ਕਾਫੀ ਵੱਡੀ ਮਾਤਰਾ ਵਿੱਚ ਫੋਟੋਆਂ ਦੇ ਆਰਡਰ ਆ ਰਹੇ ਹੈਗੇ ਨੇ। ਲਗਭਗ 1200 ਦੇ ਕਰੀਬ ਇਹ ਫੋਟੋ ਬਣਾ ਚੁੱਕੇ ਤੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਵੀ ਹੈਗਾ ਨਾ ਆਰਡਰ ਆਉਣ ਦੀ ਉਮੀਦ ਹੈਗੀ ਹੈ। ਬਠਿੰਡਾ ਤੋਂ ਗੋਬਿੰਦ ਸੈਣੀ, ਲਿਮਿਟਡ ਨਿਊਜ਼ Punjab.